ਜਨਰਲ ਹਰਬਖਸ਼ ਸਿੰਘ ਐਸੋਸੀਏਸ਼ਨ ਔਰ ਇਹਨਾਂ ਨੂੰ ਚਲਾਉਣ ਵਾਲੇ ਸਰਬਜੀਤ ਸਿੰਘ ਜੀ ਸੋਨੂ ਜੰਡਿਆਲਾ ਔਰ ਸਾਡੇ ਅਤੀ ਸਤਿਕਾਰਯੋਗ ਸੂਬੇਦਾਰ ਮੇਜਰ ਦਿਲਬਾਗ ਸਿੰਘ ਜੀ, ਜਿਨ੍ਹਾਂ ਦੇ ਉਪਰਾਲੇ ਦੇ ਨਾਲ ਅੱਜ ਪਦਮ ਭੂਸ਼ਣ ਲੈਫਟੀਨੈਂਟ ਜਨਰਲ ਸਰਦਾਰ ਹਰਬਖਸ਼ ਸਿੰਘ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ, ਵਾਤਾਵਰਣ ਦਿਵਸ ਮਨਾਉਂਦੇ ਹੋਏ ਅੱਜ ਰਣਜੀਤ ਐਵੇਨਿਊ ਰੋਜ਼ ਗਾਰਡਨ ਵਿਖੇ ਜਿਨ੍ਹਾਂ ਵੀ ਮੇਰੀਆਂ ਮਾਤਾਵਾਂ, ਭੈਣਾਂ, ਐਸੋਸੀਏਸ਼ਨ ਦੇ ਜਿੰਨੇ ਆਗੂ ਨੇ ਔਰ ਅਫਸਰ ਸਾਹਿਬਾਨ ਜਿੰਨੇ ਵੀ ਇੱਥੇ ਹਾਜ਼ਰ ਹੋਏ ਨੇ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਅੱਜ ਇਸ ਸਟੇਜ ਤੋਂ ਉਹਨਾਂ ਮਹਾਨ ਸੂਰਵੀਰ ਯੋਧੇ ਜਿਨ੍ਹਾਂ ਨੇ ਇਸ ਦੇਸ਼ ਵਾਸਤੇ, ਇਸ ਪੰਜਾਬ ਵਾਸਤੇ ਔਰ ਖਾਸ ਕਰਕੇ ਤਰਨਤਾਰਨ, ਅੰਮ੍ਰਿਤਸਰ, ਜ਼ਿਲ੍ਹਾ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਸਰਦਾਰ ਜਨਰਲ ਹਰਬਖਸ਼ ਸਿੰਘ ਦੇ ਹੁਕਮਾਂ ਦੇ ਅਨੁਸਾਰ ਇਸ ਸਰਹੱਦ ਦੀ ਰਾਖੀ ਕੀਤੀ, ਉਹਨਾਂ ਨੂੰ ਮੈਂ ਸਜਦਾ ਕਰਦਾ। ਅੱਜ ਜੇ ਪੰਜਾਬ ਪਾਕਿਸਤਾਨ ਦੇ ਅੰਦਰ ਨਹੀਂ, ਤਾਂ ਉਹਦੀ ਸਿੱਧੀ ਦੇਣ ਲੈਫਟੀਨੈਂਟ ਜਨਰਲ ਸਰਦਾਰ ਹਰਬਖਸ਼ ਸਿੰਘ ਨੂੰ ਜਾਂਦੀ ਹੈ। ਐਸਾ ਮਹਾਨ ਯੋਧਾ ਜਿੱਥੇ ਵਕਤ ਦੀ ਹਕੂਮਤ ਨੇ ਹੱਥ ਖੜ੍ਹੇ ਕਰ ਲਏ ਹੋਣ ਤੇ ਇਹ ਕਹਿ ਦਿੱਤਾ ਹੋਵੇ ਕਿ ਤੁਸੀਂ ਪਿਛਾਂਹ ਆ ਜਾਓ, ਬਾਕੀ ਪੰਜਾਬ ਜਾਂ ਦਿੱਲੀ ਨੂੰ ਬਚਾਓ, ਪਰ ਉੱਥੇ ਇਸ ਸੂਰਬੀਰ ਯੋਧੇ ਨੇ ਹਿੱਕ ਤਾਣ ਕੇ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਦੇ ਨਾਲ ਆਪਣੇ ਜੁਝਾਰੂ ਯੋਧਿਆਂ ਨੂੰ ਉਤਸ਼ਾਹ ਦਿੰਦੇ ਹੋਏ ਵਿੱਚ ਆਪ ਹਾਜ਼ਰ ਹੋ ਕੇ ਵੈਸਟਰਨ ਕਮਾਂਡ ਦੇ ਜੋ ਕਮਾਂਡ ਕਮਾਂਡਰ ਸਨ, ਉਹਨਾਂ ਨੇ ਸਾਡੀ ਇਸ ਧਰਤੀ ਨੂੰ ਬਚਾਇਆ। ਅੱਜ ਅਸੀਂ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ। ਦੂਜੇ ਪਾਸੇ ਸ਼ਾਇਦ ਕਿਸੇ ਬੁਲਾਰੇ ਨੇ ਨਾ ਬੋਲਿਆ ਹੋਵੇ, ਮੈਂ ਤੁਹਾਡਾ ਇਸ ਪਾਸੇ ਧਿਆਨ ਲਿਜਾਣਾ ਬਹੁਤ ਜ਼ਰੂਰੀ ਸਮਝਦਾ ਇਹ ਬੜੀ ਡੂੰਘੀ ਗੱਲ ਹੈ ਔਰ ਸਮਝਣ ਵਾਲੀ ਸਿਆਸਤਦਾਨਾਂ ਦੀ ਔਰ ਉਹਨਾਂ ਸਰਕਾਰਾਂ ਦੀ। ਇਸ ਗੱਲ ਨੂੰ ਸਮਝੋ ਕਿ ਸਮੇਂ ਦੀ ਹਕੂਮਤ ਨੇ ਪਿੱਛੇ ਹਟਣ ਵਾਸਤੇ ਕਿਉਂ ਕਿਹਾ 1965 ਵਿੱਚ, ਕਿਉਂਕਿ ਜਿਉਂ ਹੀ ਦੇਸ਼ ਆਜ਼ਾਦ ਹੋਇਆ, 1955 ਦੇ ਵਿੱਚ ਸਾਡਾ ਇਹ ਪੰਜਾਬ ਦਾ ਬਚਿਆ ਹੋਇਆ ਤੀਜਾ ਹਿੱਸਾ, ਕਿਉਂਕਿ 1947 ਦੇ ਵਿੱਚ ਪਹਿਲਾਂ ਹੀ ਅਸੀਂ ਐਸੀ ਮਾਰ ਖਾਧੀ, ਕਿਉਂਕਿ ਇਹਦੇ ਵਿੱਚ ਨੁਕਸਾਨ ਹਿੰਦੁਸਤਾਨ ਦਾ ਨਹੀਂ, ਸਾਡੇ ਪੰਜਾਬ ਦਾ ਹੋਇਆ। ਅੱਧਾ ਹਿੱਸਾ ਪਾਕਿਸਤਾਨ ਦੇ ਵਿੱਚ ਚਲਾ ਗਿਆ ਔਰ ਜੋ ਬਚਿਆ ਹੋਇਆ ਸੀ 1956 ਦੇ ਵਿੱਚ ਭਾਰਤ ਦੀ ਇਸ ਹਕੂਮਤ ਨੇ ਹਿਮਾਚਲ ਦਾ ਨਾਂ ਦੇ ਕੇ ਉਹਨੂੰ ਵੱਖ ਕਰ ਦਿੱਤਾ। ਉਸ ਤੋਂ ਬਾਅਦ ਆਈ 1965 ਦੀ ਜੰਗ ਦਾ ਸਮਾਂ। ਸਮਝੋ, ਇਹਨਾਂ ਗੱਲਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਸਮੇਂ ਦੀ ਹਕੂਮਤ ਨੇ ਕਿਉਂ ਕਿਹਾ ਹੋਏਗਾ ਕਿ ਪਿੱਛੇ ਹਟ ਜਾਓ, ਸਿਰਫ 9 ਸਾਲ ਬਾਅਦ, 56 ਤੋਂ 65। ਪਰ ਉਸ ਜਰਨੈਲ ਨੇ, ਉਸ ਧਾਕੜ ਜਰਨੈਲ ਨੇ ਸਾਡੇ ਜਵਾਨਾਂ ਦੇ ਵਿੱਚ ਜੋਸ਼ ਭਰ ਕੇ ਉਸ ਸਮੇਂ ਦੇ ਕਿਸਾਨਾਂ ਨੂੰ ਉਤਸ਼ਾਹ ਦੇ ਕੇ ਕਿ ਖੇਤਾਂ ਦੇ ਵਿੱਚ ਪਾਣੀ ਛੱਡ ਦਿਓ ਤਾਂ ਕਿ ਪਾਕਿਸਤਾਨ ਦੇ ਟੈਂਕ ਅੱਗੇ ਨਾ ਵੱਧ ਸਕਣ। ਪਾਕ ਦੀ ਫੌਜ ਨੇ ਦੰਦ ਖੱਟੇ ਕੀਤੇ, ਭਾਵੇਂ ਕਿ ਬਹੁਤ ਸਾਰੇ ਸਾਡੇ ਸੂਰਬੀਰ ਯੋਧੇ ਸ਼ਹਾਦਤਾਂ ਦਾ ਜਾਮ ਪੀ ਗਏ, ਪਰ ਇਹਨਾਂ ਸਰਕਾਰਾਂ ਨੇ ਜ਼ਿਆਦਾ ਸਮਾਂ ਨਹੀਂ ਨਿਕਲਣ ਦਿੱਤਾ। 1966 ਦੇ ਵਿੱਚ ਫਿਰ ਇਸ ਪੰਜਾਬ ਤੇ ਅਟੈਕ ਕੀਤਾ, ਜਿਹਦੇ ਵਿੱਚੋਂ ਸਾਡਾ ਹਰਿਆਣਾ ਪੰਜਾਬ ਵਿੱਚੋਂ ਕੱਢ ਕੇ ਉਹਨੂੰ ਹਰਿਆਣੇ ਦਾ ਨਾਮ ਦਿੱਤਾ ਗਿਆ। ਸਮਝੋ ਇਹਨਾਂ ਗੱਲਾਂ ਨੂੰ ਕਿ ਸਰਕਾਰਾਂ ਸਾਡੇ ਨਾਲ ਕੀ ਕਰ ਰਹੀਆਂ ਨੇ। ਜਿਹੜੇ ਲੋਕ ਇਹਨਾਂ ਸਰਕਾਰਾਂ ਦੇ ਪਿੱਠੂ ਆ, ਮੈਂ ਉਹਨਾਂ ਨੂੰ ਸਮਝਾਉਣਾ ਚਾਹੁੰਦਾ ਕਿ ਜਿਹੜੇ ਇੱਕ ਪਾਸੇ ਸਾਡੇ ਦੇਸ਼ ਦੇ ਰਾਖੇ ਰਾਜਸਥਾਨ ਤੋਂ ਲੈ ਕੇ ਪੰਜਾਬ, J&K ਔਰ ਚੀਨ ਦੇ ਬਾਰਡਰਾਂ ਤੇ ਆਪਣੀਆਂ ਸ਼ਹਾਦਤਾਂ ਦਾ ਜਾਮ ਪੀ ਰਹੇ ਨੇ, ਇਹ ਉਹਨਾਂ ਸੂਰਬੀਰ ਯੋਧਿਆਂ ਨੂੰ ਦਾ ਜੋ ਹਾਲ ਕਰ ਰਹੇ ਹੋ, ਤੁਸੀਂ ਦੇਖ ਰਹੇ ਹੋ। ਆਹ ਹਾਲ ਹੀ ਵਿੱਚ ਕਰਨਲ ਬਾਠ, ਜਿਹਦੇ ਵਿੱਚ ਅਸੀਂ ਜਾ ਕੇ ਆਏ ਹਾਂ, ਮੈਂ ਖੁਦ ਉੱਥੇ ਪਹੁੰਚਿਆ ਸੀ, ਹਾਜ਼ਰ ਹੋਇਆ ਸੀ। ਇਹਨਾਂ ਸਰਕਾਰਾਂ ਨੇ, ਭਾਵੇਂ ਕਿ ਮੈਂ ਕਹਿੰਦਾ ਕਿ ਸਾਰਾ ਪੁਲਿਸ ਪ੍ਰਸ਼ਾਸਨ ਗਲਤ ਨਹੀਂ, ਸਾਰੀਆਂ ਸਰਕਾਰਾਂ ਗਲਤ ਨਹੀਂ, ਸਰਕਾਰਾਂ ਵਿੱਚ ਸਾਰੇ ਬੰਦੇ ਗਲਤ ਨਹੀਂ, ਪਰ ਜੋ ਕਰਨਲ ਬਾਠ ਨਾਲ ਉਹ ਵੀ ਤੇ ਇੱਕ ਹਿੱਸਾ ਨੇ ਸਾਡੀ ਆਰਮੀ ਦਾ, ਉਹ ਵੀ ਇੱਕ ਹਿੱਸਾ ਨੇ, ਜਿਵੇਂ ਕਿ ਜਨਰਲ ਹਰਬਖਸ਼ ਸਿੰਘ। ਸੋ ਜ਼ਰੂਰਤ ਹੈ ਸਾਨੂੰ ਇਹ ਗੱਲਾਂ ਸਮਝਣ ਦੀ। ਇੱਕ ਹੋਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਜ਼ਿਕਰ ਕਰ ਦਵਾਂ। ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸਾਰੀ ਪੁਲਿਸ ਗਲਤ ਨਹੀਂ, ਕੁਝ ਲੋਕਾਂ, ਕੁਝ ਚੰਦ ਇੱਕ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੇ ਉੱਤੇ ਅਤਿਆਚਾਰ ਕਰ ਰਹੇ ਨੇ ਔਰ ਸਾਡੀ ਆਰਮੀ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਇਸ ਸਟੇਜ ਤੋਂ, ਤੁਸੀਂ ਐਨਕਾਊਂਟਰ ਕਰਦੇ ਹੋ ਨਾ, ਜਾ ਕੇ ਦੇਖੋ ਐਨਕਾਊਂਟਰ ਪਹਿਲਗਾਮ ਦੇ ਵਿੱਚ ਹੋਇਆ ਹੈ ਹੁਣ। ਜੇ ਹਿੰਮਤ ਹੈ ਤਾਂ ਜਾਓ ਉੱਥੇ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਅੱਜ ਤੋਂ 25 ਸਾਲ ਪਹਿਲਾਂ ਮੇਰੀ ਡਿਊਟੀ ਉੱਥੇ ਸੀ, ਮੈਂ ਤਾਂ ਜ਼ਿਕਰ ਕਰ ਰਿਹਾ ਕਿ ਮੈਂ ਵੀ ਇੱਕ ਆਰਮੀ ਪਰਸਨ ਹੈ। 25 ਸਾਲ ਪਹਿਲਾਂ ਸੰਨ 2000 ਦੇ ਵਿੱਚ ਚਿੱਠੀ ਸਿੰਘਪੁਰਾ 35 ਸਾਡੇ ਸਰਦਾਰ ਮਰਵਾਏ ਗਏ ਸਿਆਸਤ ਨੇ, ਸਿਆਸਤਦਾਨਾਂ ਨੇ, ਇਹਨਾਂ ਸਰਕਾਰਾਂ ਨੇ, ਕੋਈ ਸ਼ੱਕ ਨਹੀਂ ਆ। ਇਹ ਗਵਾਹ ਨੇ ਸਾਰੇ ਚੈਨਲ ਔਰ ਬਹੁਤ ਸਾਰੀਆਂ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਆ ਹੁਣ ਵੀ ਥੋੜ੍ਹਾ ਸਮਾਂ ਪਹਿਲਾਂ ਜੋ ਪੁਲਵਾਮਾ ਦੇ ਵਿੱਚ ਹੋਇਆ ਕਾਰਵਾਈ, ਮੇਰੇ ਕਹਿਣ ਦਾ ਮਤਲਬ ਸਮੇਂ ਦੀਆਂ ਸਰਕਾਰਾਂ ਵੋਟਾਂ ਦੀ ਖਾਤਰ ਸਾਨੂੰ ਮਾਰ ਵੀ ਸਕਦੀਆਂ ਨੇ, ਸਾਨੂੰ ਕੁੱਟ ਵੀ ਸਕਦੀਆਂ ਨੇ। ਸੋ ਜ਼ਰੂਰਤ ਹੈ ਸਾਨੂੰ ਇਹਨਾਂ ਗੱਲਾਂ ਨੂੰ ਸਮਝਣ ਦੀ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਰਕਾਰ ਨੂੰ ਅਪੀਲ ਕਰਦਾ ਕਿ ਜੋ ਸਾਡੇ ਯੋਧੇ ਆਰਮੀ ਦੇ, ਚਾਹੇ ਉਹ ਔਨ ਡਿਊਟੀ ਨੇ ਜਾਂ ਉਹ ਐਕਸ ਆਰਮੀ ਨੇ, ਉਹਨਾਂ ਦੀ ਕਦਰ ਕਰੋ। ਜੇ ਅੱਜ ਸਾਰਾ ਦੇਸ਼ ਆਰਾਮ ਨਾਲ ਸੌਂ ਰਿਹਾ ਤੇ ਇਹਨਾਂ ਸ਼ੇਰਾਂ ਬਹਾਦਰਾਂ ਦੀ ਵਜ੍ਹਾ ਦੇ ਨਾਲ। ਜੇ ਅੱਜ ਸਾਡਾ ਪੰਜਾਬ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਬਿਆਸ ਤੱਕ ਜੇ ਪਾਕਿਸਤਾਨ ਦੇ ਵਿੱਚ ਨਹੀਂ ਗਿਆ ਤੇ ਸਾਡੇ ਸੂਰਬੀਰ ਯੋਧੇ ਜਨਰਲ ਹਰਬਖਸ਼ ਸਿੰਘ ਵਰਗੇ ਯੋਧਿਆਂ ਦੇ ਕਰਕੇ, ਜਿਨ੍ਹਾਂ ਨੇ ਹਿੱਕ ਤਾਣ ਕੇ ਪਾਕ ਦਾ ਮੁਕਾਬਲਾ ਕੀਤਾ ਹੈ, ਉਹਨਾਂ ਦੀ ਕਦਰ ਕਰਨੀ ਸਿੱਖੋ, ਨਾ ਕਿ ਉਹਨਾਂ ਨੂੰ ਲੰਮੇ ਪਾ ਕੇ ਸੜਕਾਂ ਤੇ ਕੁੱਟੋ। ਬਹੁਤ ਸਾਰੇ ਕੇਸ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, J&K ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਪੁਲਿਸ ਵੱਲੋਂ ਆਰਮੀ ਦੇ ਜਵਾਨਾਂ ਨੂੰ ਕੁੱਟਿਆ ਗਿਆ ਯੂਪੀ ਦੇ ਵਿੱਚ ਪਿੱਛੇ, ਹੁਣ ਇੱਕ ਤਰਨਤਾਰਨ ਦੇ ਵਿੱਚ ਕਾਰਵਾਈ ਕਰ ਦਿੱਤੀ ਹੈ, ਚੁੱਕ ਕੇ ਲੈ ਗਏ ਆ, ਪਤਾ ਨਹੀਂ। ਇਹਨਾਂ ਸਿਆਸਤਦਾਨਾਂ ਨੂੰ ਸਮਝੋ। ਸੋ ਮੈਂ ਸਮੇਂ ਦੀ ਲਿਆਕਤ ਨੂੰ ਦੇਖਦਾ ਹੋਇਆ ਜ਼ਿਆਦਾ ਸਮਾਂ ਨਹੀਂ ਲੈਂਦਾ। ਸੈਕਟਰੀ ਸਾਹਿਬ ਮੇਰੇ ਨਾਲ ਖੜੇ ਨੇ। ਮਨ ਵਿੱਚ ਬਹੁਤ ਕੁਝ ਚੱਲ ਰਿਹਾ ਹੈ, ਬਹੁਤ ਕੁਝ ਬੋਲਣ ਨੂੰ। ਮੈਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ, ਕਿਉਂਕਿ ਸਾਹਿਬ ਦਾ ਕਹਿਣਾ, ਮੈਨੂੰ ਪਤਾ ਕਿ ਇਹਨਾਂ ਦੇ ਅੰਦਰ ਵੀ ਕੀ ਚੱਲ ਰਿਹਾ, ਉਹਨਾਂ ਨੂੰ ਪਤਾ ਕਿ ਮੈਂ ਜਦੋਂ ਸਟੇਜ ਤੇ ਆ ਜਾਂ, ਜਾਂ ਮੈਂ ਕਿਸੇ ਚੈਨਲ ਦੇ ਅੱਗੇ ਖੜ ਜਾਂ ਤੇ ਫਿਰ ਮੈਂ ਕਿੱਦਾਂ ਦੇ ਦਾ ਨਾਂ ਦਾ ਸਾਰਾ ਕੁਝ। ਸੋ ਮੈਂ ਆਪਣੇ ਆਪ ਨੂੰ ਵਿਰਾਮ ਦਿੰਦਾ ਹੋਇਆ ਇੱਥੇ ਮੈਂ ਇਹ ਕਹੂੰਗਾ ਕਿ ਪ੍ਰਸ਼ਾਸਨ ਨੂੰ ਬਾਰ-ਬਾਰ ਕਹੂੰਗਾ, ਸਰਕਾਰਾਂ ਨੂੰ ਕਹੂੰਗਾ, ਭਗਵੰਤ ਮਾਨ ਸਰਕਾਰ ਨੂੰ ਕਹੂੰਗਾ ਕਿ ਪੰਜਾਬ ਨੂੰ ਪਛਾਣੋ, ਪੰਜਾਬ ਦੇ ਉੱਤੇ ਅਤਿਆਚਾਰ ਨਾ ਕਰੋ, ਬੰਦੀ ਸਿੰਘਾਂ ਨੂੰ ਰਿਹਾ ਕਰੋ। ਜਿਹੜੇ ਤੁਸੀਂ ਨਜਾਇਜ਼ NSA ਲਾਈ ਜਾਂਦੇ ਹੋ, ਨਾ ਕਾਰਵਾਈ ਕਰੋ। ਇਹ ਵੀ ਸਾਡਾ ਇੱਕ ਹਿੱਸਾ ਇੱਥੇ ਬੋਲਣਾ। ਬਹੁਤ ਹੋ ਗਿਆ, 84 ਚ ਬਹੁਤ ਕੁਝ ਕਰ ਦਿੱਤਾ ਇਹਨਾਂ ਸਰਕਾਰਾਂ ਨੇ, ਬਹੁਤ ਕੁਝ ਕਰਤਾ ਇਹਨਾਂ ਪ੍ਰਸ਼ਾਸਨਾਂ ਨੇ। ਹੁਣ ਥੋੜਾ ਜਿਹਾ ਲਿਹਾਜ਼ ਰੱਖੋ। ਹੱਥ ਜੋੜ ਕੇ ਬੇਨਤੀ ਮੇਰੀ ਇਹਨਾਂ ਸਰਕਾਰਾਂ ਨੂੰ, ਬੇਸ਼ੱਕ ਅਸੀਂ 60 ਸਾਲ ਤੋਂ ਉੱਪਰ ਜਾ ਰਹੇ ਹਾਂ, ਪਰ ਸਾਡਾ ਜਨੂਨ, ਸਾਡਾ ਜੋਸ਼, ਸਾਡੀ ਉਹ ਟ੍ਰੇਨਿੰਗ ਖਤਮ ਨਹੀਂ ਹੋਈ ਅਜੇ। ਅਸੀਂ ਜੇ ਦੇਸ਼ ਨੂੰ ਬਚਾਉਣ ਵਾਸਤੇ ਸਰਹੱਦਾਂ ਤੇ ਪਹਿਰਾ ਦੇ ਸਕਦੇ ਹਾਂ ਤੇ ਆਪਣੇ ਧਰਮ ਨੂੰ ਬਚਾਉਣ ਵਾਸਤੇ, ਆਪਣੇ ਸਾਥੀਆਂ ਵਾਸਤੇ ਵੀ ਅਸੀਂ ਖੜ ਸਕਦੇ ਹਾਂ। ਇਹ ਸਾਡੀ ਅੰਦਰੋਂ ਜ਼ਮੀਰ ਇਜਾਜ਼ਤ ਦਿੰਦੀ ਆ ਕਿ ਅਸੀਂ ਇਹਨਾਂ ਵਾਸਤੇ ਕੁਝ ਕਰੀਏ। ਨਾ ਲਾਓ NSA ਬਾਰ-ਬਾਰ, ਨਾ ਨੱਚੋ ਨਾ ਕੇਂਦਰ ਦੀਆਂ ਸਰਕਾਰਾਂ ਦੇ ਇਸ਼ਾਰਿਆਂ ਤੇ, ਨਾ ਹੱਥ ਠੋਕਾ ਬਣੋ ਹੁਣ ਕੇਂਦਰ ਸਰਕਾਰ ਤੇ। ਪਛਾਣੋ ਇਹਨਾਂ ਯੋਧਿਆਂ ਨੂੰ, ਪਛਾਣੋ ਇਹਨਾਂ ਸੂਰਬੀਰ, ਖਾਸ ਕਰਕੇ ਆਰਮੀ ਦੇ ਅਫਸਰਾਂ ਨੂੰ, ਆਰਮੀ ਦੇ ਜਵਾਨਾਂ ਨੂੰ। ਸੋ ਬਹੁਤ ਕੁਝ, ਬਹੁਤ ਕੁਝ ਕਹਿਣ ਨੂੰ ਦਿਲ ਕਰ ਰਿਹਾ ਮੇਰਾ, ਪਰ ਫਿਰ ਉਹੀ ਗੱਲ, ਕੰਟਰੋਲ ਕਰ ਰਿਹਾ ਹੈ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਜਾਚਕ ਆਂ। ਆਏ ਸੱਜਣ ਵੀਰ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਔਰ ਪੰਜਾਬ ਵਾਸੀਆਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ, ਖਾਸ ਕਰਕੇ ਲਾਗੇ ਲਾਗੇ ਜ਼ਿਲ੍ਹੇ ਦੇ ਜਿੰਨੇ ਵੀ ਦੂਜੇ ਜ਼ਿਲ੍ਹਿਆਂ ਦੇ ਆ, ਭਈ ਜਨਰਲ ਹਰਬਖਸ਼ ਸਿੰਘ ਦੀ ਦੇਣ ਨੂੰ ਅਸੀਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੇ। ਅੱਜ ਜੇ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਭਾਵੇਂ ਕਿ ਕਿਰਪਾ ਗੁਰੂ ਰਾਮਦਾਸ ਜੀ ਦੀ ਹੈ, ਉਹਨਾਂ ਦਾ ਤਿਉਹਾਰ ਮਨਾਓ, ਵਾਤਾਵਰਣ ਦਿਵਸ ਮਨਾਓ, ਉਹਨਾਂ ਨੂੰ ਯਾਦ ਕਰੋ ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਆਪਣੇ ਬੱਚਿਆਂ ਨੂੰ ਵੀ ਕੁਝ ਸਿਖਾਓ ਕਿ ਸਾਡੇ ਜਰਨੈਲ ਔਰ ਉਹਨਾਂ ਜਰਨੈਲਾਂ ਦੇ ਹੁਕਮਾਂ ਤੇ ਚੱਲਣ ਵਾਲੇ ਸਾਡੇ ਸਿਪਾਹੀ ਤੋਂ ਲੈ ਕੇ ਸੂਬੇਦਾਰ ਮੇਜਰ ਤੱਕ ਜਿੰਨੇ ਵੀ ਰੈਂਕ ਸੀ, ਜਿਨ੍ਹਾਂ ਨੇ ਆਪਣੀਆਂ ਛਾਤੀਆਂ 'ਚ ਗੋਲੀਆਂ ਖਾਧੀਆਂ, ਉਹਨਾਂ ਦੀਆਂ ਸ਼ਹਾਦਤਾਂ ਦਾ ਇਤਿਹਾਸ ਸੁਣਾਇਆ ਕਰੋ। ਇੰਨੀਆਂ ਗੱਲਾਂ ਕਰਦਾ ਖਿਮਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।